ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਕਬੱਡੀ ਚੈਨਲ ਤੇ। ਤਾਂ ਦੋਸਤੋ, ਅੱਜ ਵੀ ਦੋ ਤਿੰਨ ਜਗ੍ਹਾ ਤੇ ਕਬੱਡੀ ਦੇ ਮੈਚ ਕਰਵਾਏ ਜਾਣਗੇ। ਸੋ ਆਓ ਦੇਖੀਏ ਫਿਰ ਅੱਜ ਕਿੱਥੇ ਕਿੱਥੇ ਕਬੱਡੀ ਦੇ ਮੈਚ ਹੋਣੇ ਨੇ। ਸਭ ਤੋਂ ਪਹਿਲਾਂ ਦੋਸਤੋ, ਅੱਜ ਵੱਡਾ ਕਬੱਡੀ ਕੱਪ ਹੋਣਾ ਹੈ ਪਿੰਡ ਉਪਲੀ, ਜ਼ਿਲ੍ਹਾ ਪਟਿਆਲਾ ਵਿਖੇ। ਇੱਥੇ ਅੱਜ ਆਲ ਓਪਨ ਦੇ 8 ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਜਿਨ੍ਹਾਂ ਦੇ ਲਈ ਪਹਿਲਾ ਇਨਾਮ ਇੱਥੇ ਲੱਖ ਰੁਪਈਆ, ਦੂਜਾ ਇਨਾਮ 75,000 ਤੇ ਬੈਸਟਾਂ ਨੂੰ ਇੱਥੇ 21-21 ਹਜ਼ਾਰ ਰੁਪਏ ਦਿੱਤਾ ਜਾਵੇਗਾ। ਤੇ ਦੋਸਤੋ, ਕਹਿੰਦੇ ਅੱਜ ਇੱਥੇ ਟੌਪ ਟੌਪ ਦੇ ਪਲੇਅਰ ਪਹੁੰਚਣੇ ਨੇ ਜਿਹੜੇ ਇੰਡੀਆ ਦੇ ਵਿੱਚ ਇਸ ਵਕਤ ਹੈਗੇ ਨੇ। ਤੇ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ Kabaddi 123 ਤੇ। ਉਸ ਤੋਂ ਅੱਗੇ ਦੋਸਤੋ, ਅੱਜ ਵਜਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ ਪਿੰਡ ਮੁਕੰਦ ਸਿੰਘ ਵਾਲਾ ਵਿਖੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਥੇ ਅੱਜ 45 ਕਿਲੋ ਦੇ ਨਰੋਲ ਮੈਚ ਹੋਣਗੇ। 45 ਕਿਲੋ ਦੇ ਲਈ ਪਹਿਲਾ ਇਨਾਮ ਤੇ 4100 ਤੇ ਦੂਜਾ ਇਨਾਮ ਤੇ 3100 ਰੁਪਏ ਰੱਖਿਆ ਗਿਆ ਹੈ। ਉਸ ਤੋਂ ਅੱਗੇ ਦੋਸਤੋ, ਅੱਜ ਆਸਟ੍ਰੇਲੀਆ ਵਿਖੇ ਵੀ ਵੱਡਾ ਕਬੱਡੀ ਕੱਪ ਹੋਣਾ ਹੈ। ਕੱਲ੍ਹ ਵੀ ਚੋਟੀ ਦਾ ਕਬੱਡੀ ਕੱਪ ਹੋ ਕੇ ਹਟਿਆ, ਸੋ ਅੱਜ ਵੀ ਵਧੀਆ ਮੈਚ ਹੋਣਗੇ। ਇਹ ਕਬੱਡੀ ਕੱਪ ਹੋਣਾ ਮਿਲਟਨ ਵਿਖੇ। ਸੋ ਇੱਥੇ ਅੱਜ ਖੁਸ਼ੀ ਹੋਰਾਂ ਨੇ ਖੇਡਣਾ ਹੈ, ਸੁਲਤਾਨ ਹੋਰਾਂ ਨੇ, ਅਰਸ਼ ਹੋਰਾਂ ਨੇ, ਵਾਹਿਗੁਰੂ ਹੋਰਾਂ ਨੇ, ਫੂਲੇ ਹੋਰਾਂ ਨੇ, ਅੰਬੇ ਹੋਰਾਂ ਨੇ। ਤੇ ਬਾਈ ਜੀ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ ਕਬੱਡੀ ਜੰਕਸ਼ਨ ਤੇ।